ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਵਾਇਰਲ ਹੋਈ ਸੀ ਇਹ ਗੁਰਦੁਆਰਾ ਸਾਹਿਬ ਸੰਤ ਦਵਾਰ
ਸੰਤ ਦਵਾਰ, ਦੁਆਰਾ ਹਰੀ ਮੰਦਰ
ਪਾਣੀਪਤ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਭਗਵੇ ਕੱਪੜੇ ਪਾ ਕੇ ਬਾਬਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੱਥੇ ਟਿਕਾ ਰਿਹਾ ਸੀਗਾ। ਸੋ ਅੱਜ ਗੁਰੂ ਗ੍ਰੰਥ ਸਾਹਿਬ satkar committee ਦੇ ਪੰਜਾਬ ਦੇ ਸਿੰਘ ਔਰ ਪਾਣੀਪਤ ਤੋਂ ਸਿੰਘ ਸਾਡੇ ਸਿੰਘ ਸਾਹਿਬ ਖਾਲਸਾ ਜੀ ਪਹੁੰਚੇ ਆ, ਜਿੱਥੇ ਕਿ ਸਾਡਾ ਕਮੇਟੀ ਦੇ ਮੰਦਰ ਨਾਲ ਇਹ ਫੈਸਲਾ ਹੋਇਆ ਆ। ਬੜੀ ਦੇਰ ਤੱਕ ਚੱਲਦਾ ਰਿਹਾ ਸਾਡਾ ਇਹ ਫੈਸਲਾ ਹੋਇਆ ਕਿ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਅਸੀਂ ਮੰਦਰ ਨੂੰ ਜਿਹੜਾ ਬਾਹਰ ਕਰਕੇ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਜਾਵੇਗਾ ਤੇ ਜਿਹੜਾ ਮੰਦਰ ਆ ਉਹ ਸਾਹਮਣੇ ਲੈ ਕੇ ਜਾ ਦਿੱਤਾ ਜਾਵੇਗਾ, ਵੱਖਰਾ ਬਣਾ ਦਿੱਤਾ ਜਾਵੇਗਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਦੋਸਤੋ, ਅਸੀਂ ਤੁਹਾਡੇ ਨਾਲ ਕੱਲ ਵੀਡੀਓ ਸ਼ੇਅਰ ਕੀਤੀ ਸੀ, ਇਸ ਵਿੱਚ ਦੋਸਤੋ ਪਾਪੀ ਦੁਸ਼ਟ ਵੱਲੋਂ ਗੁਟਕਾ ਸਾਹਿਬ ਨੂੰ ਪੈਰਾਂ ਹੇਠ ਲਤਾੜਿਆ ਗਿਆ ਸੀ ਤੇ ਜੋ ਗੁਟਕਾ ਸਾਹਿਬ ਦੇ ਅੰਗ ਸੀ ਦੋਸਤੋ, ਉਹਨਾਂ ਨੂੰ ਪਾੜ ਕੇ ਟਾਇਲਟ ਦੇ ਵਿੱਚ ਸੁੱਟਿਆ ਗਿਆ ਸੀ। ਜਿਸ ਵਿੱਚ ਦੋਸਤੋ ਇਹ ਵੀਡੀਓ ਹੁਣ ਪਤਾ ਲੱਗਿਆ ਹੈ ਕਿ ਇਹ ਵੀਡੀਓ ਜਰਮਨੀ ਦੇਸ਼ ਦੀ ਹੈ ਦੋਸਤੋ, ਜਿੱਥੋਂ ਕਿ ਦੋਸਤੋ ਪਤਾ ਲੱਗਿਆ ਹੈ ਕਿ ਜਰਮਨੀ ਦੀ ਸੰਗਤ ਵੱਲੋਂ ਉਸ ਪਾਪੀ ਦੁਸ਼ਟ ਉੱਪਰ ਕਾਰਵਾਈ ਕਰ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ nihang singh ਵੀਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਨਾਲ ਹੀ ਦੋਸਤੋ ਪਿਛਲੇ ਸਮੇਂ ਦੇ ਵਿੱਚ ਜੋ ਪਾਣੀਪਤ ਦੇ ਗੁਰੂ ਘਰ ਦੇ ਵਿੱਚ ਦੋਸਤੋ ਪਾਪੀ ਦੁਸ਼ਟ ਸਾਧ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਦੋਸਤੋ ਗੱਦੀ ਲਾ ਕੇ ਪਖੰਡ ਰਚਿਆ ਜਾ ਰਿਹਾ ਸੀ। ਇਸ ਮਾਮਲੇ ਨੂੰ ਲੈ ਕੇ ਵੀ ਦੋਸਤੋ ਹੁਣ satkar committee ਵਾਲੇ ਵੀਰਾਂ ਨੇ ਉੱਥੋਂ ਦੀ ਕਮੇਟੀ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਨੂੰ ਸੁਲਝਾਇਆ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜ਼ਰੂਰੀ ਬੇਨਤੀ ਕਰਨੀ ਜੋ ਕਿ ਵੀਰ ਸੁਖਵਿੰਦਰ ਸਿੰਘ ਪੀਪੀ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਕਿ ਇੱਕ ਦੁਸ਼ਟ ਬੰਦਾ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਲੈਟਰਿੰਗ ਦੇ ਵਿੱਚ ਸੁੱਟ ਰਿਹਾ ਸੀ ਤੇ ਗੁਟਕਾ ਸਾਹਿਬ ਦੇ ਉੱਤੇ ਉਹਨੇ ਪੈਰ ਰੱਖੇ ਹੋਏ ਸੀ, ਤੇ ਆਪਾਂ ਉਹਦੀ ਜਿਹੜੀ ਆ ਪੌਣ ਕਰ ਰਹੇ ਸੀ ਵੀ ਉਹ ਵੀਡੀਓ ਕਿੱਥੋਂ ਦੀ ਆ। ਸੋ ਬੈਲਜੀਅਮ ਤੋਂ ਮੈਨੂੰ ਵੀਰ ਨੇ ਹੁਣੇ ਮੈਸੇਜ ਕੀਤਾ ਕਿ ਉਹ ਜਰਮਨ ਦੀ ਵੀਡੀਓ ਆ। ਸੋ ਜਰਮਨ ਦੀ ਸੰਗਤ ਨੇ ਉਹਦੇ ਉੱਤੇ, ਦੁਸ਼ਟ ਦੇ ਉੱਤੇ ਕਾਰਵਾਈ ਕਰ ਦਿੱਤੀ ਆ। ਸੋ ਉਹ ਦੁਸ਼ਟ ਦੇ ਉੱਤੇ ਕਾਰਵਾਈ ਹੋ ਚੁੱਕੀ ਆ। ਸੋ ਜਰਮਨ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਕਿਤੇ ਇਦਾਂ ਦੇ ਦੁਸ਼ਟ ਮਿਲਦੇ ਆ, ਇੱਕ ਦੂਜੇ ਵੱਲ ਨਾ ਵੇਖੋ, ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ ਖੜ ਕੇ ਇਹੋ ਜਿਹੇ ਦੁਸ਼ਟਾਂ ਨੂੰ ਸੋਧੋ ਤੇ ਜਾਂ ਬਣਦੀਆਂ ਕਾਰਵਾਈਆਂ ਇਹਨਾਂ ਦੁਸ਼ਟਾਂ ਦੇ ਉੱਤੇ ਕਰੋ। ਸੋ ਬੈਲਜੀਅਮ ਦੀ ਸੰਗਤ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਸਤਿਗੁਰਾਂ ਦੇ ਚਰਨਾਂ ਵਿੱਚ ਆ। ਤੇ ਬਾਕੀ ਭਾਈ ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਵਾ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਨੂੰ ਤਤਪਰ ਆਉਣਾ ਹੀ ਪੈਣਾ। ਆਪਣੇ ਜਿੱਥੇ ਘਰਾਂ ਨੂੰ ਸੁਰੱਖਿਅਤ ਰੱਖਦੇ ਨਾ, ਉੱਥੇ ਗੁਰੂ ਘਰਾਂ ਦੀ ਰਾਖੀ ਵੀ ਅਸੀਂ ਆਪ ਹੀ ਕਰਨੀ ਆ। ਸੋ ਜਿਵੇਂ ਬੈਲਜੀਅਮ ਦੀ ਵੀਰ ਨੇ ਮੈਨੂੰ ਬੈਲਜੀਅਮ ਦੇ ਵੀਰ ਨੇ ਫੋਨ ਕੀਤਾ ਤੇ ਦੱਸੀ ਸਾਰੀ ਗੱਲ, ਉਸੇ ਤਰ੍ਹਾਂ ਜਿਵੇਂ ਜਰਮਨ ਦੀ ਸੰਗਤ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਤਿਵੇਂ ਪੰਜਾਬੀਓ ਤਕੜੇ ਹੋ ਕੇ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तेरे संग में रहेगी। जितना भी भगवान के नजदीक रहोगे उतना सुखी रहोगे। सदगुरुदेव भगवान के पावन चरण और सत भगवान का पावन आशीर्वाद आपको प्राप्त हो रहा है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਹੁੰਚੇ ਆ ਪਾਣੀਪਤ ਗੁਰਦੁਆਰਾ ਸਾਹਿਬ ਸੰਤ ਸੰਤ ਦੁਆਰਾ ਹਰੀ ਮੰਦਿਰ, ਜਿੱਥੇ ਕਿ ਪਿਛਲੀ ਦਿਨੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਬਾਬੇ ਵੱਲੋਂ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਲੰਘ ਲਾ ਕੇ ਇੱਕ ਬੈੱਡ ਤੇ ਬਹਿ ਕੇ ਜਿਹੜਾ ਸੰਗਤਾਂ ਨੂੰ ਮੱਥੇ ਟਿਕਾਏ ਜਾਂਦੇ ਸੀ, ਤੇ ਇੱਥੇ ਪਹੁੰਚੇ ਆ।
ਦੁਆਰਾ ਹਰੀ ਮੰਦਰ,
ਸਾਰੇ ਸਿੱਖ ਜਗਤ ਦੇ ਬਹੁਤ ਦਿਲਾਂ 'ਚ ਜਿਹੜੀ ਹੈਗੀ ਆ ਉਹ ਠੇਸ ਪਹੁੰਚੀ ਆ, ਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਮੰਦਿਰ ਵਿੱਚ ਇੱਥੇ ਪਹੁੰਚੇ ਆ, ਜਿੱਥੇ ਕਿ ਬਹੁਤ ਕੁਤਾਹੀਆਂ ਇੱਥੇ ਸੀਗੀਆਂ, ਜਿਹੜੀ ਕਿ ਆ ਕਮੇਟੀ ਬੈਠੀ ਸਾਡੇ ਨਾਲ, ਇਹਨਾਂ ਨੇ ਜਿਹੜੀ ਹੈਗੀ ਆ ਉਹ ਗਲਤੀ ਜਿਹੜੀ ਮੰਨੀ ਵੀ ਸਾਡੇ ਕੋਲ ਜਿਹੜੀ ਗਲਤੀ ਹੋਈ ਆ, ਅੱਗੇ ਤੋਂ ਜਿਹੜੀ ਇਹ ਗਲਤੀ ਕੋਈ ਨਹੀਂ ਹੋਵੇਗੀ। ਤੇ ਜਿਹੜੀ ਅੰਦਰਲਾ ਆ ਮੰਦਿਰ ਜਿਹੜਾ ਉਹ ਮੰਦਿਰ ਜਿਹੜਾ ਬਾਹਰ ਸਥਾਨ ਬਣਾਇਆ ਜਾਵੇਗਾ ਤੇ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਜਾਵੇਗਾ। ਇਹਦੇ ਵਿੱਚ ਬਿਲਕੁਲ akal takthsahib ਦੀ ਮਰਿਆਦਾ ਚੱਲੇਗੀ ਤੇ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਮਰਿਆਦਾ ਤੋਂ ਖਿਲਾਫ ਆ ਉਹ ਕੋਈ ਵੀ ਇੱਥੇ ਕੰਮ ਨਹੀਂ ਹੋਊਗਾ। ਜੇ ਕੋਈ ਇਦਾਂ ਦੀ ਬੇਅਦਬੀ ਹੁੰਦੀ ਆ ਤੇ ਜ਼ਿੰਮੇਵਾਰੀ ਕਮੇਟੀ ਹੋਊਗੀ। ਤੇ ਧੰਨਵਾਦ ਕਰਦੇ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਜਿਹੜੀ ਆ ਬੇਨਤੀ ਮੰਨੀ ਆ ਵੀ ਜਿਹੜਾ ਮੰਦਿਰ ਆ ਉਹ ਦੋ ਤਿੰਨ ਸਾਲ ਤੱਕ ਇਹਨਾਂ ਨੇ ਬਜਟ ਬਹੁਤ ਵੱਡਾ ਇਹਨਾਂ ਦਾ ਆ ਉਹ ਬਾਹਰ ਕਰ ਰਹੇ ਆ। ਇੱਥੇ ਜਿਹੜਾ ਆ ਗੁਰੂ ਗ੍ਰੰਥ ਸਾਹਿਬ ਵਾਸਤੇ ਗੁਰਦੁਆਰਾ ਸਾਹਿਬ ਜਿਹੜਾ ਵੱਡਾ ਅਲੀਸ਼ਾਨ ਪਾਉਣਗੇ ਇਹ। ਸੋ ਸਾਡੇ ਬੈਠੇ ਆਪਣੇ ਪ੍ਰਧਾਨ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਕਰਦੇ ਇੱਕ ਮਿੰਟ, ਤੁਸੀਂ ਬੇਨਤੀ ਕਰਦੇ ਹੋ ਕਿ ਜਿਹੜੀ ਹਨਾ ਕਰਦੇ ਹੋ ਕਿ ਜਿਹੜੀ ਆ ਪਿਛਲੀ ਸਮੇਂ ਸਾਡੇ ਕੋਲ ਹੋਈ ਸੀ ਉਹ ਉਹ ਗਲਤੀ
ਇਹ ਬੋਲੀਏ। ਪਿਛਲੇ ਦਿਨਾਂ ਜੋ ਸਾਡੇ ਕੋਲ ਕੋਈ ਗਲਤੀ ਹੋਈ ਸੀ, ਉਹ ਗਲਤੀ ਤੇ ਅਸੀਂ ਮਾਫੀ ਮੰਗ ਲਈ ਸੀ। ਅੱਗੋਂ ਤੇ ਜੋ ਜਿਵੇਂ ਕਹਿਣਗੇ ਉਂਝੇ ਹੀ ਚੱਲੇਗਾ। ਗੁਰਦੁਆਰਾ ਅਸੀਂ ਨਵਾਂ ਬਣਾਉਣਾ ਹੈ, ਬਣਾਉਂਦੇ ਹੁਣ ਤਿੰਨ ਸਾਲ ਲੱਗੇ, ਚਾਰ ਸਾਲ ਲੱਗੇ, ਪੰਜ ਸਾਲ ਲੱਗੇ, ਉਹ ਨਵਾਂ ਗੁਰਦੁਆਰਾ ਪੂਰਾ ਬਣੇਗਾ। ਗੁਰਦੁਆਰਾ ਇੱਥੇ ਰਹੇਗਾ, ਮੰਦਰ ਸਾਹਮਣੇ ਚਲਾ ਜਾਏਗਾ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਦ ਤੱਕ ਗੁਰੂ ਘਰ ਨਹੀਂ ਬਣਦਾ, ਇੱਥੇ ਦੁਬਾਰਾ
ਉਹ ਤਾਂ ਕਹਿੰਦੇ ਨਾ ਵੀ ਦੁਬਾਰਾ ਉਹੀ
ਅਸੀਂ ਬਣਾਉਣਾ ਬਾਬੂ ਬਜਟ ਹੈ ਆਪਣਾ।
ਜਿਹੜਾ ਜੋ ਸਾਡੇ ਕੋਲ ਕੋਈ ਗਲਤੀ ਹੋਈ ਸੀ, ਉਹ ਗਲਤੀ ਤੇ ਅਸੀਂ ਮਾਫੀ ਮੰਗ ਲਈ ਸੀ। ਅੱਗੋਂ ਤੇ ਜੋ ਜਿਵੇਂ ਕਹਿਣਗੇ ਉਂਝੇ ਹੀ ਚੱਲੇਗਾ। ਗੁਰਦੁਆਰਾ ਅਸੀਂ ਨਵਾਂ ਬਣਾਉਣਾ ਹੈ, ਬਣਾਉਂਦੇ ਹੁਣ ਤਿੰਨ ਸਾਲ ਲੱਗੇ, ਚਾਰ ਸਾਲ ਲੱਗੇ, ਪੰਜ ਸਾਲ ਲੱਗੇ, ਉਹ ਨਵਾਂ ਗੁਰਦੁਆਰਾ ਪੂਰਾ ਬਣੇਗਾ। ਗੁਰਦੁਆਰਾ ਇੱਥੇ ਰਹੇਗਾ, ਮੰਦਰ ਸਾਹਮਣੇ ਚਲਾ ਜਾਏਗਾ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਦ ਤੱਕ ਗੁਰੂ ਘਰ ਨਹੀਂ ਬਣਦਾ, ਇੱਥੇ ਦੁਬਾਰਾ।
ਉਹ ਤਾਂ ਕਹਿੰਦੇ ਨਾ ਵੀ ਦੁਬਾਰਾ ਉਹੀ ਗਲਤੀ ਹੋ ਗਈ ਦੁਬਾਰਾ।
ਕੋਈ ਗਲਤੀ ਹੋ ਗਈ। ਬਜਟ ਹੈ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਵਾਇਰਲ ਹੋਈ ਸੀ, ਇਹ ਗੁਰਦੁਆਰਾ ਸਾਹਿਬ ਸੰਤ ਦਵਾਰ
ਸੰਤ ਦਵਾਰ,
ਦੁਆਰਾ ਹਰੀ ਮੰਦਰ
ਪਾਣੀਪਤ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਭਗਵੇ ਕੱਪੜੇ ਪਾ ਕੇ ਬਾਬਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੱਥੇ ਟਿਕਾ ਰਿਹਾ ਸੀਗਾ। ਸੋ ਅੱਜ ਗੁਰੂ ਗ੍ਰੰਥ ਸਾਹਿਬ satkar committee ਦੇ ਪੰਜਾਬ ਦੇ ਸਿੰਘ ਔਰ ਪਾਣੀਪਤ ਤੋਂ ਸਿੰਘ ਸਾਡੇ ਸਿੰਘ ਸਾਹਿਬ ਖਾਲਸਾ ਜੀ ਪਹੁੰਚੇ ਆ, ਜਿੱਥੇ ਕਿ ਸਾਡਾ ਕਮੇਟੀ ਦੇ ਮੰਦਰ ਨਾਲ ਇਹ ਫੈਸਲਾ ਹੋਇਆ ਆ। ਬੜੀ ਦੇਰ ਤੱਕ ਚੱਲਦਾ ਰਿਹਾ ਸਾਡਾ ਇਹ ਫੈਸਲਾ ਹੋਇਆ ਕਿ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਅਸੀਂ ਮੰਦਰ ਨੂੰ ਜਿਹੜਾ ਬਾਹਰ ਕਰਕੇ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਜਾਵੇਗਾ ਤੇ ਜਿਹੜਾ ਮੰਦਰ ਆ ਉਹ ਸਾਹਮਣੇ ਲੈ ਕੇ ਜਾ ਦਿੱਤਾ ਜਾਵੇਗਾ, ਵੱਖਰਾ ਬਣਾ ਦਿੱਤਾ ਜਾਵੇਗਾ। ਗੁਰਦੁਆਰੇ ਸਾਹਿਬ ਦੀ ਮਰਿਆਦਾ ਜਿਹੜੀ ਹੋਊਗੀ ਉਹ akaltakthsahib ਦੀ ਹੋਊਗੀ, Guru granth sahib ਦਾ ਸਤਿਕਾਰ ਹੋਊਗਾ। ਜੇ Guru granth sahib ਦਾ ਸਤਿਕਾਰ ਨਾ ਹੋਇਆ ਤੇ ਜ਼ਿੰਮੇਵਾਰੀ ਜਿਹੜੀ ਆ ਕਮੇਟੀ ਮੈਂਬਰਾਂ ਦੀ ਹੋਊਗੀ। ਸੋ ਸਾਡੇ ਨਾਲ ਭਾਈ ਇਹ ਰਵਿੰਦਰਪਾਲ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੇ ਹੀ ਕਰੀ ਨਾ।
ਤੂੰ ਕਰਦਾ ਸ਼ਾਮ ਯਾਰ, ਕੋਈ ਫਰਕ ਨਹੀਂ ਪੈਂਦਾ ਯਾਰ।
ਆਪਾਂ ਕੋਈ ਗਲਤ ਚੀਜ਼
ਸਾਡੇ ਕੋਈ ਕੋਈ ਗੱਲ ਕੋਈ ਦਿੱਕਤ ਵਾਲੀ ਗੱਲ
ਥੋੜੇ ਨੂੰ ਪੜਾਵੇ ਤੇ ਬਾਹਰ ਵੀ ਦੁਬਾਰਾ।
ਇਹ ਸਾਡੇ ਭਰਾ ਹੈ ਨਾ, ਇਹਨਾਂ ਸਾਨੂੰ ਕੋਈ ਦਿੱਕਤ ਨਹੀਂ।
ਲਓ ਬਾਬਾ ਜੀ।
ਇੱਕ ਇੱਕ ਮਿੰਟ ਭਾਜੀ, ਆਪਾਂ ਇੱਕ ਮਿੰਟ ਮਾੜਾ ਬੋਲਣਾ, ਇੱਕ ਮਿੰਟ ਬੋਲਣਾ ਆਪਾਂ। ਹਾਂਜੀ, ਕਰਿਓ।
ਰਾਮ ਚੁੱਗ, ਰਮੇਸ਼ ਜੀ ਚੁੱਗ, ਲਛਨ ਲਾਲ ਰਾਮਦੇ, ਭਗਵਾਨ ਜੀ ਭਗਵਾਨ, ਆਤਮ ਪ੍ਰਕਾਸ਼ ਪੁਰਾਣਾ, ਗੋਲਡੀ ਗਾਂਗਾ।
ਹਾਂ ਤੇ ਬਸ।
ਅੱਗੇ ਤੋਂ ਜੇ ਅਸੀਂ guru granth sahib ਦੀ ਹਜ਼ੂਰੀ 'ਚ ਫੇਰ ਇਹ ਕੰਮ ਕਰਦੇ ਦੁਬਾਰਾ ਤੋਂ ਵੀ ਬਾਬਾ ਬਿਠਾ ਕੇ ਜੇ ਕੋਈ ਵੀ ਕੰਮ ਕਰਦੇ ਆ ਤਾਂ ਸਾਡੇ ਤੇ ਸਖਤ ਸਖਤ ਕਾਰਵਾਈ ਹੋਊ। ਹਾਂ, ਸਾਰੇ ਮਹਾਰਾਜ ਦੇ ਸਰੂਪ ਇੱਥੋਂ ਚੱਕੇ ਜਾਣਗੇ ਬਸ।
ਅੱਗੇ ਕਿਹਾ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਕੋਈ beadbi ਪਾਈ ਜਾਂਦੀ ਹੈ ਫਿਰ ਅਸੀਂ ਅਸੀਂ ਜ਼ਿੰਮੇਵਾਰ ਹੋਵਾਂਗੇ, ਅਸੀਂ ਜ਼ਿੰਮੇਵਾਰ ਹੋਵਾਂਗੇ।
ਫਿਰ ਹਾਂ ਹਾਂ, ਉਹ ਜ਼ਿੰਮੇਵਾਰ ਹੋਣਗੇ।
ਉਹਨਾਂ ਵੱਲੋਂ ਹੀ ਲਿਖਿਆ ਆਪਾਂ, ਉਹਨਾਂ ਵੱਲੋਂ ਹੀ ਲਿਖ ਦਿੰਦੇ ਆ, ਅਸੀਂ ਨਹੀਂ ਲਿਖ ਕੇ ਦਿੰਦੇ ਆ।
ਮੰਦਰ ਕਮੇਟੀ, ਮੰਦਰ ਕਮੇਟੀ ਜ਼ਿੰਮੇਵਾਰੀ ਹੋਵੇਗੀ।
ਇਹ ਵੀ ਲਿਖਦੇ ਜੇ ਬਾਬਾ ਅੱਗੇ ਤੋਂ ਕੁਰਸੀ ਲਾ ਕੇ ਇੱਥੇ ਬਹਿ ਗਿਆ, ਕੋਈ ਨਹੀਂ ਪਤਾ ਵੀ ਜੇ। ਹਾਂ ਬਸ।
ਇਹ ਉਹੀ ਸ਼ਬਦ ਹੈ ਜੋ ਤੁਸੀਂ ਕਿਹਾ ਸੀ ਨਾ, ਉਹ ਹੀ ਲਿਖੇ।
ਚਲੋ
ਸਾਈਨ
ਆ ਜਾਓ।
ਮੈਂ ਗੱਲ ਕਰ ਲਈਏ ਭਾਈ, ਚਾਰ ਸਾਲ ਹੀ ਲੱਗ ਸਕਦੇ ਨੇ, ਤਰਾਏ ਵੀ ਲੱਗ ਸਕਦੇ ਨੇ, ਠੀਕ ਹੈ ਭਾਈ। ਉਹ ਤੇ ਅੰਦਰ ਉਹ ਸੋਫਾ ਨਹੀਂ ਵਿਛਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹੋਣ ਦਾ, ਬਸ ਉਹ ਨਹੀਂ ਹੋਏਗਾ।
ਆ ਜਾਓ ਤੁਸੀਂ, ਆਏ ਦੋ ਮਿੰਟ ਆ ਜਾਓ, ਆ ਜਾਓ, ਇੱਥੇ ਆ ਜਾਓ।
ਰੋਡ ਆ ਬਾਬਾ ਜੀ ਅੰਦਰ।
ਉਹ ਮੈਂ ਪ੍ਰਧਾਨ ਨੂੰ ਦੋ ਮਿੰਟ ਸੱਦ ਰਿਹਾ।
ਇੱਥੇ ਆ ਜਾਓ।
ਇੱਕ ਦਾ ਇੱਕ ਦਾ ਇੱਕ ਦਾ ਤਰੇ ਚਾਰ ਸਾਲ ਕਰ ਲੈਣਾ।
ਬੈਠੋ ਬੈਠੋ, ਮੈਂ ਇੱਧਰ ਹੀ ਬੈਠਾ, ਕੋਈ ਗੱਲ
ਕਰ ਦਿੰਦੇ ਆ।
ਉਹ ਸਮੇਂ ਦਾ ਖੁੱਲਾ ਹੀ ਹੈ ਜੀ।
ਉਹ ਸ਼ਾਮ ਦਾ
ਖੁੱਲਾ ਹੀ ਹੈ, ਰਹਿਣ ਦਿਓ।
ਇੱਕ ਸਾਲ ਦਾ ਲਿਖੋ ਨਾ ਫਿਰ, ਟੈ- ਅਸੀਂ ਬਣਾਉਣਾ ਹੈ। ਸਾਡੇ ਕੋਲ ਤੇ ਕਿ ਕੀ ਬਣਾਉਣਾ ਹੈ? ਚਾਰ ਸਾਲ ਕਰ ਦਿਓ।
तीन चार साल लग सकते हैं।
ਚਾਰ ਚਾਰ ਚਾਰ
ਚਾਰ ਕਰ ਦਿਓ।
ਵੱਧ ਸਮਾਂ ਵੀ ਲੱਗ ਸਕਦਾ।
ਤੀਨ ਜਮਾ ਚਾ ਇੱਕ ਪਾ ਦੇਣਾ।
ਨਹੀਂ, ਤੁਸੀਂ ਵੱਧ ਸਮਾਂ ਕਰਦੇ ਹੋ, ਜਿੰਨਾ ਮਰਜ਼ੀ ਖੁੱਲਾ ਕਰ ਦਿਓ।
ਉਹ ਟਾਈਮ ਤਾਂ ਲੱਗਣਾ ਹੀ ਹੈ ਨਾ।
ਜਦੋਂ ਤੱਕ ਗੁਰਦੁਆਰਾ ਨਹੀਂ ਅਲੱਗ ਹੁੰਦਾ, ਉਦੋਂ ਤੱਕ ਮਹਾਰਾਜ ਦੀ ਪ੍ਰਕਾਰ ਦੇ ਹਜ਼ੂਰੀ ਚ ਨਾ ਕੁਰਸੀ ਬੈਠਾ ਕੇ ਮੱਥਾ ਟਿਕਾਇਆ।
ਆ ਗਏ ਭਾਈ, ਸਾਰੇ ਆ ਗਏ ਆ।
ਹਾਂ, ਉਹ ਉਹ ਤੁਹਾਡੀ ਸ਼ਿਕਾਇਤ ਨਹੀਂ ਆਏਗੀ।
ਭਾਜੀ ਆ ਗਏ ਆ, ਸਾਰੇ ਆ ਗਏ।
ਉਹ ਤੇ ਉਹ ਤੇ ਅਸੀਂ ਗੁਰੂ ਘਰ ਪਹਿ- ਪਹਿਲੇ ਆਪਣਾ ਭੋਗ ਪਾ ਕੇ ਅੰਦਰ ਆ ਕੇ ਉਸ ਤੋਂ ਬਾਅਦ
ਨਹੀਂ ਆ ਰਹੇ ਪ੍ਰਧਾਨ ਆ ਰਹੇ। ਨੱਚਣ ਵਾਲਾ ਕੰਮ ਬੰਦ ਕਰਾ ਦਿੱਤਾ ਤੇ
ਹੱਥ ਜੋੜ ਕੇ
ਵਾਹ ਜੀ ਵਾਹ, ਅਸੀਂ ਯਾਰ ਮੰਨਣ ਵਾਲੇ ਬੰਦੇ ਆ, ਉਹਦੀ ਹਿਸਾਬ ਬਸ ਸ਼ਿਕਾਇਤ ਦਾ ਮੌਕਾ ਨਹੀਂ ਆਏਗਾ।
ਪ੍ਰਧਾਨ ਜੀ ਆ ਰਹੇ।
ਮੈਂ ਜਿਸ ਨੂੰ ਬਗੈਰ ਪੜਨਾ।
ਭਾਜੀ ਤੁਸੀਂ ਸੁਣਾ
ਸ਼ਾਮ ਕਰੇ ਸਾਈਨ, ਚਲੋ ਸਾਈਨ ਕਰਾ ਲਓ।
ਪਹਿਲੇ ਆਵਣ ਦੇ ਨਾ।
ਚਲੋ।
ਪ੍ਰਧਾਨ ਜੀ ਨੂੰ ਆਨੰਦ ਮੈਂ ਇਕੱਠਾ ਸੁਣਾ ਦਿਆਂਗਾ ਪੜ੍ਹ ਕੇ।
ਇੱਕ ਵਾਰੀ ਆਵਣ ਦੇ ਇਕੱਠਾ।
ਭਾਈ ਸਾਹਿਬ ਨੂੰ
ਕੀਤੀ ਆਪਾਂ, ਉਹ ਤੁਸੀਂ ਨਵੇਂ ਤੁਹਾਨੂੰ ਮਿਲ ਜਾਣਗੇ।
ਉਹ ਜਿਹੜਾ ਗ੍ਰੰਥੀ ਆਇਆ ਸੀ ਨਾ, ਜਿਹੜਾ ਦੋ ਦਿਨ ਰੁਕਿਆ,
ਸਾਰੇ ਪਾੜੇ ਆ ਜੀ, ਉਹ ਉਹ beadbi ਦਾ ਇਸ਼ੂ ਬਹਾਨਾ ਸਾਰੇ ਨੇ ਨਾ ਜਿਹਨੇ ਦੇਖਣਾ।
ਦੂਸਰੀ ਵਾਰ ਦਰਬਾਰ ਸਾਹਿਬ ਦੇ ਅਸੀਂ ਬੰਦੇ ਨੂੰ ਆਏ, ਅਸੀਂ ਜਿਵੇਂ ਇੱਥੇ ਆਏ।
ਮਹਾਰਾਜ ਵੀ ਤੇ ਸਾਰਾ।
ਅੱਛਾ, ਮਹਾਰਾਜ ਦਾ ਸਰੂਪ ਹੈ ਨਾ ਜੋ, ਉਹ ਸਾਰਾ ਫਾੜ ਦਿਆ।
ਕੋਈ ਗੱਲ ਨਹੀਂ, ਉਹ ਸਭ ਚੇਂਜ ਕਰ ਦੇਣਾ, ਕੋਈ ਗੱਲ ਨਹੀਂ।
ਸਾਰੇ ਨਵੇਂ ਆ ਜਾਣਗੇ ਹੁਣ ਰੁਮਾਲੇ।
ਭਾਈ ਅਸਾਂ ਬੰਦੇ ਗੁਰੂ ਨੇ, ਡੈਡੀ ਮੇਰਾ ਸਰਦਾਰ, ਵਿਰਾ ਮੇਰਾ ਸਰਦਾਰ, ਸਾਡੇ ਘਰ ਇੱਕ ਸਰਦਾਰ ਇੱਕ ਮੁੰਨਾ।
ਪੁਰਾਣੇ ਪਾਕਿਸਤਾਨ ਦੇ ਪਾਕਿਸਤਾਨ
ਠੀਕ ਹੈ, ਪਾਕਿਸਤਾਨ ਚੱਲਦੇ ਆਏ। ਬੰਦੇ ਗੁਰੂ ਗ੍ਰੰਥ ਨੂੰ ਆਏ, ਛੱਡਾ ਜਾਂਦਾ ਨਹੀਂ। ਅਸੀਂ ਦੋਸਤ ਯਾਰ ਰੋਜ਼ ਜਾਂਦੇ ਆ, ਭਾਈ ਡੈਡੀ ਰੋਜ਼ ਜਾਂਦੇ ਆ। ਇਹ ਗੱਲ ਨਹੀਂ ਹੈ ਕਿ ਨਹੀਂ ਮੰਨਦੇ।
ਤੁਹਾਨੂੰ ਛੱਡਣ ਨੂੰ ਨਹੀਂ ਕਹਿ ਰਹੇ, ਤਾਂ ਸਤਿਕਾਰ ਕਰੋ।
ਹਾਂ। ਸਰਕਾਰ ਤੇ ਬਹੁਤ ਸਰਕਾਰ ਦਾ ਅਫਸਰ ਪੂਰੇ ਕਰਦੇ, ਪਬਲਿਕ ਤਾਂ ਨਹੀਂ ਮੰਨਦੀ, ਕੀ ਕਰਾ ਜਾਵੇ?
ਨਹੀਂ, ਉਹ
ਇਹ ਹੁਣ ਬਦਲ ਦਿਆਂਗੇ।
ਅਸੀਂ ਆਪ ਤਾਂ ਕਰਦੇ ਆ, ਪਬਲਿਕ ਤੰਗ
ਜੀ ਨਗਰ
ਕੱਲ ਪ੍ਰੋਗਰਾਮ ਹੋ ਜਾਵੇ, ਪਰਸੋਂ ਹਰ ਨਵੇਂ ਲਾ ਦਿਆਂਗੇ।
ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਦਾ।
ਠੀਕ ਆ।
ਜਿੰਨੀ ਸੇਵਾ ਅਸੀਂ ਕਰਦੇ ਆ, ਪੂਰੇ ਸ਼ਹਿਰ 'ਚ ਕੋਈ ਨਹੀਂ ਕਰਦਾ।
ਜਾ ਕੇ ਮਰਜ਼ੀ ਪੁੱਛ
ਇੱਕ ਇੱਕ ਨਗਰ ਕੀਰਤਨ ਦੇ ਅਸੀਂ ਬਾਰਾਂ ਹਜ਼ਾਰ ਗੁਲਾਬ ਜਾਮਨ ਲਾਈਨ ਵਾਰ ਵੰਡਦੇ ਆਏ।
ਇਹ ਹੁਣ ਬਾਰਾਂ ਹਜ਼ਾਰ ਲੱਡੂ।
ਇੱਕ ਕੀ ਇੱਕ ਨਗਰ ਕੀਰਤਨ ਦੇ ਅਸੀਂ ਆਪਣਾ ਗਾਜਰ ਪਾਕ ਦਾ ਹਲਵਾ ਬਣਾਉਂਦੇ ਆ ਛੇ ਕੁਇੰਟਲ। ਜਿੰਨੀ ਸੇਵਾ ਅਸੀਂ ਕਰਦੇ, ਕੋਈ ਵੀ ਨਹੀਂ ਕਰਦਾ ਪੂਰੇ ਸ਼ਹਿਰ ਵਿੱਚ।
ਮਹਾਰਾਜ ਸਾਰਾ ਪਬਲਿਕ ਦਾ ਪੈਸਾ ਹੈ, ਇੱਥੇ ਹੀ ਲਾਣਾ ਹੈ।
ਸਾਡੇ ਸ਼ਹਿਰ 'ਚ
ਇੱਧਰ ਮੇਰੀ ਗੱਲ ਸੁਣਿਓ।
ਪੱਖੇ ਵੀ ਨਹੀਂ ਚੱਲਦੇ ਸਾਧ ਸੰਗਤ ਜੀ। ਵਾਹਿਗੁਰੂ ਜੀ ਕੀ ਫਤਿਹ।
इसमें बटन लाइट है, पंखे का लगते हैं, उसके बाद ये बटन लगता है।
ਬੰਦ ਕਰਤੀ ਹੋਣਾ ਜੇ।
ਮੇਨ ਮੇਨ ਇਹਨਾਂ ਦੀ ਫੋਟੋ ਮੂਰਤੀਆਂ ਨਹੀਂ ਲਾ ਕੇ।
ਹਾਂ ਨਾ
ਜੀ ਕੋ ਜਨਾ ਕੀ ਸੇਵਾ ਲਾਗੇ, ਚਾਰ ਪਦਾਰਥ ਜੋ ਮਾਂਗੈ, ਸਾਧ ਜਨਾਂ ਕੀ ਸੇਵਾ ਲਾਗੈ। ਜਿਸ ਜਨ ਕੋ ਪ੍ਰਭੂ ਦਰਸ ਪਿਆਸਾ, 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 ਨਾਨਕ ਤਾਂ ਕੈ ਬਲ ਬਲ ਜਾਸਾ, ਨਾਨਕ ਤਾਂ ਕੈ ਬਲ ਬਲ ਜਾਸਾ, ਨਾਨਕ ਤਾਂ ਕੈ ਬਲ ਬਲ ਜਾਸਾ।
ਲੈ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, Guru Granth Sahib satkar committee Panipat Gurdwara Sahib ਪਹੁੰਚੀ ਆ, ਜਿੱਥੇ ਕਿ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਮਹੰਤ ਜਿਹੜਾ ਗੱਦੀ ਲਾ ਕੇ ਬਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ 'ਚ। ਉੱਥੇ ਪਹੁੰਚੇ ਆ। ਬਾਕੀ ਵਿਚਾਰ ਜਿਹੜੀ ਸੰਗਤ ਨਾਲ ਕਰਕੇ ਦੱਸਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਦਰਸ਼ਨ ਮਹਾਰਾਜ।
ਵਾਹਿਗੁਰੂ।
ਬਾਬਾ ਜੀ, ਆਹ ਕੀ ਹਾਲ ਕੀਤਾ?
हाँ जी, ये सारे वृद्ध स्वरूप रखे हैं।
ਅੱਗੇ ਵੀ ਕਰ ਲਓ, ਦਰਸ਼ਨ ਕਰ ਲਓ।
ਦਰਸ਼ਨ ਕਰੋ ਸਾਰੇ।
ਵਾਹਿਗੁਰੂ ਵਾਹਿਗੁਰੂ।
ਕਾਲੇ ਬੜੇ ਕਰਤੇ ਸਾਰੇ ਨੇ। ਬਾਬਾ ਜੀ, ਪ੍ਰਕਾਸ਼ ਕਰੋ ਮਹਾਰਾਜ ਦਾ।
ਬਾਬਾ ਜੀ, ਬਿਰਧ ਨਹੀਂ ਹੈਗੇ ਆ, ਬਿਰਧ।
ਉਹ ਨਾ ਸੇਵਾ ਕਰ ਕਰਕੇ।
मैं वो जो है ना रुमाला साहब ये वाले लगा रखे हैं, ये सारे खींच खींच करके सारे अंग खराब सारे उसी का इनका सिस्टम पता नहीं कब से है।
ਅੱਛਾ।
मैं तो दो महीने हो गए, डेढ़ महीने।
अच्छा, आप नए आए हैं?
हाँ, मैं आया।
सही है, सही है।
ਦੇਖੋ ਦੇਖੋ, ਕਰੋ ਦਰਸ਼ਨ ਕਰੋ।
जब से मैं आया बड़े संभाल किया महाराज का सामान जो है।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਾਪੀ ਦੁਸ਼ਟ ਵੱਲੋਂ ਦੋਸਤੋ ਜੋ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ ਅਤੇ ਜਰਮਨੀ ਦੀ ਸੰਗਤ ਵੱਲੋਂ ਦੋਸਤੋ ਉਸ ਪਾਪੀ ਦੁਸ਼ਟ ਉੱਪਰ ਕਾਰਵਾਈ ਕਰ ਦਿੱਤੀ ਗਈ ਹੈ। ਨਾਲ ਹੀ ਦੋਸਤੋ ਜੋ ਪਾਣੀਪਤ ਦੇ ਗੁਰੂ ਘਰ ਦੇ ਵਿੱਚ ਪਖੰਡੀ ਸਾਧ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਪਖੰਡ ਰਚਿਆ ਜਾ ਰਿਹਾ ਸੀ, ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ satkar committee ਵਾਲੇ ਵੀਰਾਂ ਨੇ ਕਾਰਵਾਈ ਕੀਤੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।